ਆਦੇਸ਼ ਜਾਰੀ ਕੀਤਾ ਕਿ 1 ਅਗਸਤ ਤੋਂ ਬਾਅਦ ਅਦਾਲਤ ਬਾਜ਼ਾਰ ਏ ਟੈਂਕ ਚੌਂਕ ਦੇ ਨੇੜੇ ਕੋਈ ਦੁਕਾਨਾਂ ਦੇ ਬਾਹਰ ਫੜੀ ਨਹੀਂ ਦਿਖੇਗੀ। ਪਰ ਜਦੋਂ ਆਪਾਂ ਅੱਗੇ ਵਾਧਾ ਵਧਾਇਆ ਵਾ, ਉਹਨੂੰ ਸਮਝਦੇ?
ਹਾਂ, ਹਾਂਜੀ ਹਾਂਜੀ।
ਆਪਣੀ ਗਲਤੀ ਸਮਝਦੇ ਵੀ ਅਸੀਂ ਵਾਧਾ ਵਧਾਇਆ?
ਹਾਂਜੀ, ਗਲਤੀ ਹੈਗੀ, ਸਾਰੇ ਦੀ ਲੱਗਦੀ ਹੈ, ਇਸੇ ਕਰਕੇ ਇੱਕ ਦੂਜੇ ਨੂੰ ਦੇਖ ਕਰਕੇ ਸਾਰੇ ਲਾਉਂਦੇ ਹੈਗੇ।
ਕਿੰਨਾ ਜਾਮ ਲਾਇਆ ਪਿਆ, ਟ੍ਰੈਫਿਕ ਜਾਮ ਸਾਰੀ, ਇੱਕ ਗੱਡੀ ਨਿਕਲਣ ਦੀ ਥਾਂ ਨਹੀਂ ਹੈਗੀ।
ਲੋਕੀ ਕਿਰਾਇਆ ਲੈ ਲੈ ਕੇ ਬੈਠੇ ਆ, ਦੂਜੇ ਨੂੰ ਰੋਟੀ ਖਾਣ ਨਹੀਂ ਦਿੰਦੇ, ਕਿਆ ਕਰੇਗਾ ਬੰਦਾ?
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਨਗਰ ਨਿਗਮ ਪਟਿਆਲਾ ਵੱਲੋਂ ਇੱਕ ਕੋਈ ਸ਼ਹਿਰ ਦੇ ਦੁਕਾਨਦਾਰ ਜਿਹੜੇ ਕਿ ਬਾਹਰ ਦੁਕਾਨ ਦੇ ਬਾਹਰ ਰੇਹੜੀਆਂ ਫੜੀਆਂ ਲਗਾਉਂਦੇ ਨੇ, ਉਹਨਾਂ ਨੇ ਇੱਕ ਸੰਦੇਸ਼, ਇੱਕ ਆਦੇਸ਼ ਜਾਰੀ ਕੀਤਾ ਕਿ 1 ਅਗਸਤ ਤੋਂ ਬਾਅਦ ਅਦਾਲਤ ਬਾਜ਼ਾਰ ਏ ਟੈਂਕ ਚੌਂਕ ਦੇ ਨੇੜੇ ਕੋਈ ਦੁਕਾਨਾਂ ਦੇ ਬਾਹਰ ਫੜੀ ਨਹੀਂ ਦਿਖੇਗੀ। ਜਿਹੜੀ ਸੰਡੇ ਮਾਰਕੀਟ ਨੂੰ ਵੀ ਦੁਕਾਨਾਂ ਲੱਗਦੀਆਂ, ਉਹ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਕਿਹਾ ਕਿ ਉਹ ਛੋਟੀ ਮਾਰਕੀਟ ਦੇ ਛੋਟੀ ਬਾਰਾਦਰੀ ਦੇ ਵਿੱਚ ਉੱਥੇ ਲਗਾਉਣ। ਤਸਵੀਰ ਤੁਹਾਨੂੰ ਅੱਜ ਦੀ ਦਿਖਾ ਰਹੇ ਹਾਂ, ਇਸ ਟਾਈਮ ਐਤਵਾਰ ਦਾ ਦਿਨ ਹੈ, ਇਹ ਹੈਗਾ ਏ ਟੈਂਕ ਦੇ ਕੋਲ, ਜਿਹੜੀ ਕਿ ਦੁਕਾਨਦਾਰਾਂ ਵੱਲੋਂ ਦੁਕਾਨਾਂ ਰੋਜ਼ਾਨਾ ਹੀ ਲੱਗਦੀਆਂ ਇਹਨਾਂ ਦੀਆਂ, ਪਰ ਜਿਹੜੀ ਸੰਡੇ ਮਾਰਕੀਟ ਹੈ ਉਹ ਜ਼ਿਆਦਾਤਰ ਉਰੇ ਲੱਗਦੀ ਆ। ਪਰ ਇੱਕ ਜਿਹੜੀ ਤਸਵੀਰ ਆ ਉਹ ਛੋਟੀ ਬਾਰਾਦਰੀ ਦੀ ਆ, ਜਿਹੜੀ ਪ੍ਰਸ਼ਾਸਨ ਵੱਲੋਂ ਜਿਹੜੀ ਕਿ ਛੋਟੀ ਬਾਰਾਦਰੀ ਸੰਡੇ ਮਾਰਕੀਟ ਦੇ ਵਿੱਚ ਤਬਦੀਲ ਕੀਤੀ ਵੀ ਆ। ਬੇਸ਼ੱਕ ਕਾਰਪੋਰੇਸ਼ਨ ਦੇ ਵੱਡੇ ਵੱਡੇ ਅਧਿਕਾਰੀ ਉਰੇ ਆਉਂਦੇ ਆ, ਗੱਡੀਆਂ ਦੇ ਵਿੱਚ ਅਨਾਉਂਸਮੈਂਟ ਕਰਕੇ ਜਾਂਦੇ ਆ ਕਿ ਤੁਸੀਂ ਆਪਣਾ ਸਮਾਨ ਚੱਕ ਲਓ ਜਾਂ ਜਿਹੜੇ ਬਾਹਰ, ਕਿਉਂਕਿ ਜਿਹੜੀ ਪ੍ਰਸ਼ਾਸਨ ਵੱਲੋਂ ਜਗ੍ਹਾ ਦਿੱਤੀ ਗਈ ਹੈ ਉਹ ਛੋਟੀ ਬਾਰਾਦਰੀ ਦੀ ਜਗ੍ਹਾ ਹੈਗੀ ਹੈ, ਜਿਹੜੀ ਕਿ ਗਿਆਨ ਸਿੰਘ ਬੁੱਤ ਦੇ ਕੋਲ। ਪਰ ਇਸ ਟਾਈਮ ਦੀ ਤੁਸੀਂ ਤਸਵੀਰ ਵੀ ਦੇਖ ਰਹੇ ਹੋ, ਬੇਸ਼ੱਕ ਅਜੇ ਸਮਾਂ ਦੁਪਹਿਰ ਦਾ ਹੈਗਾ, ਪਰ ਜਿਹੜੇ ਦੁਕਾਨਦਾਰ ਹੈ ਲਾਓ ਤੇ ਤੁਸੀਂ ਆਪ ਦੇਖ ਸਕਦੇ ਹੋ ਕਿ ਵਾਧਾ ਕਿੱਥੇ ਕਿੱਥੇ ਤੱਕ ਵਧਾਇਆ ਪਿਆ। ਵੱਖ-ਵੱਖ ਪੋਲੀਟੀਕਲ ਦਾਅਵੇ ਹੁੰਦੇ ਆ, ਜਦੋਂ ਕਾਰਪੋਰੇਸ਼ਨ ਆਉਂਦੀ ਆ ਤਾਂ ਫੋਨ ਕਰ ਦਿੰਦੇ ਆ, ਸਾਡਾ ਸਮਾਨ ਚੁਕਵਾ ਦਿਓ ਜੀ ਜਾਂ ਸਾਡਾ ਸਮਾਨ ਉਹ ਕਰ ਦਿਓ। ਪਰ ਜਿਹੜਾ ਇੱਕ ਪੱਕਾ ਹੱਲ ਹੈ, ਪੱਕਾ ਹੱਲ ਕਾਰਪੋਰੇਸ਼ਨ 1 ਅਗਸਤ ਤੋਂ ਬਾਅਦ ਇੱਕ ਮੁਹਿੰਮ ਜਿਹੜੀ ਕਿ ਪਟਿਆਲਾ ਪੁਲਿਸ ਔਰ ਟ੍ਰੈਫਿਕ ਪੁਲਿਸ ਕਾਰਪੋਰੇਸ਼ਨ ਦੇ ਨਾਲ ਰਲ ਕੇ ਇੱਕ ਅਨਾਰਦਾਨਾ ਧਰਮਪੁਰੇ ਬਾਜ਼ਾਰ ਤੋਂ ਲੈ ਕੇ ਕਿਲ੍ਹਾ ਚੌਂਕ ਤੱਕ ਇੱਕ ਮੁਹਿੰਮ ਜਿਹੜੀ ਕਿ ਸ਼ੁਰੂ ਕੀਤੀ ਜਾਵੇਗੀ। ਦੁਕਾਨਦਾਰਾਂ ਨੂੰ ਸਿਰਫ 1 ਤਰੀਕ ਤੱਕ ਦਾ ਟਾਈਮ ਦਿੱਤਾ ਕਿ ਆਪਣੇ ਜਿਹੜੇ ਤੁਹਾਡੀ ਦੁਕਾਨਾਂ ਦੇ ਆਲੇ ਦੁਆਲੇ ਬਾਹਰ ਜਿਹੜੀਆਂ ਕਿ ਦੁਕਾਨਾਂ ਲਗਵਾਉਂਦੇ ਉਹਨੂੰ ਨਾ ਕੀਤਾ ਜਾਵੇ। ਸਾਡੇ ਨਾਲ ਕੋਈ ਦੁਕਾਨਦਾਰ ਹੈ, ਅਸੀਂ ਇਹਨਾਂ ਨੂੰ ਵੀ ਪੁੱਛ ਲੈਂਦੇ ਹਾਂ ਕਿਉਂਕਿ ਇਹ ਵੀ ਕੰਮ ਕਰਦੇ ਆ। ਕਾਰਪੋਰੇਸ਼ਨ ਵਾਲੇ ਉਰੇ ਆਉਂਦੇ ਆ, ਤੁਹਾਨੂੰ ਕਹਿ ਕੇ ਗਏ 1 ਅਗਸਤ ਤੋਂ ਬਾਅਦ ਲਾਣੀਆਂ ਨਹੀਂ, ਕੀ ਕਹੋਗੇ ਤੁਸੀਂ ਪਹਿਲਾਂ ਇਹ ਦੱਸੋ। ਨਹੀਂ, ਤੁਸੀਂ ਅੱਡੇ ਅੱਡੇ ਟੇਬਲ ਲਾਈ ਬੈਠੇ ਹੋ, ਪਹਿਲਾਂ ਮੈਨੂੰ ਇਹ ਦੱਸੋ ਦੁਕਾਨ ਤੁਹਾਡੀ ਹੈ ਕਿਹਦੀ ਹੈ?
ਨਹੀਂ, ਮੇਰੀ ਨਹੀਂ ਹੈ।
ਤੁਸੀਂ ਕੀ ਕਰ ਰਹੇ ਹੋ? ਇਹ ਦੇਖੋ ਜੀ, ਸਾਫ਼ ਮੁੱਕਰ ਰਹੇ ਆ, ਦੁਕਾਨ ਤੇ ਬੈਠੇ ਆ, ਸਾਡੇ ਨਹੀਂ ਹੈਗੀ ਕਹਿੰਦੀ ਦੁਕਾਨ। ਫਿਰ ਜਦੋਂ ਕਾਰਪੋਰੇਸ਼ਨ ਆਉਂਦੀ ਹੈ ਫਿਰ ਇਹ ਲੋਕ ਲੀਡਰਾਂ ਕੋਲ ਜਾਂਦੇ ਆ ਵੀ ਸਾਡੇ ਤਾਂ ਜੀ ਟੇਬਲ ਚੁਕਾਓ। ਕੋਈ ਦੁਕਾਨਦਾਰ ਉਰੇ ਗੱਲ ਕਰਨ ਨੂੰ ਤਿਆਰ ਨਹੀਂ। ਔਰ ਤੁਸੀਂ ਇਹ ਦੇਖੋ ਸੜਕ ਹੈ ਕਿੱਥੇ ਕਿੱਥੇ ਤੱਕ ਵੱਧ ਹੈ। ਗੱਲ ਕਰਨ ਨੂੰ ਜਦੋਂ ਕੋਈ ਕੋਸ਼ਿਸ਼ ਕਰਦੇ ਤਾਂ ਗੱਲ ਨਹੀਂ ਕਰਦੇ, ਤਾਂ ਉਲਟਾ ਹੁਣ ਤੁਸੀਂ ਇਹ ਵੀ ਦੇਖ ਰਹੇ ਹੋ ਕਿੱਥੇ ਤੱਕ ਪਏ ਆ, ਜਿਨ੍ਹਾਂ ਦੀ ਦੁਕਾਨ ਕਿੱਥੇ ਹੈ ਤੇ ਆਹ ਚੀਜ਼ ਕਿੱਥੇ ਪਈ ਹੈ। ਉਸ ਤੋਂ ਇਲਾਵਾ ਈ ਰਿਕਸ਼ਾ ਆ ਗਈ, ਦੇਖ ਲਓ ਤੁਸੀਂ ਕਿੰਨੀ ਕੁ ਤਰੀਕ ਦੇ ਵਿੱਚ ਬਾਜ਼ਾਰ ਜਾਏਗਾ। ਇਹ ਸ਼ਾਮ ਦੇ 8 ਵਜੇ ਤੱਕ ਰਹਿਣੀ ਹੈ।
ਆਉਣ ਜਾਣ ਦੇ ਲੋਕਾਂ ਨੂੰ ਪ੍ਰੋਬਲਮ ਹੁੰਦੀ ਹੈ। ਬਾਊ ਜੀ, ਤੁਸੀਂ ਉਰੇ ਹੀ ਰਹਿੰਦੇ ਹੋ ਸ਼ਹਿਰ ਦੇ ਵਿੱਚ? ਇਹ ਦੇਖੋ, ਲੋਕ ਜਿਹੜੇ ਹੈਗੇ ਆ, ਲੋਕ ਵੀ ਕੁਛ ਇਹਨਾਂ ਨੂੰ ਸਾਥ ਨਹੀਂ ਦਿੰਦੇ, ਪਰ ਸਾਡਾ ਮਕਸਦ ਇਹ ਨਹੀਂ ਇਹਨਾਂ ਦੇ ਖਿਲਾਫ ਖਬਰ ਲਾਉਣ ਦਾ। ਸਾਡਾ ਮਕਸਦ ਹੈ ਵੀ ਕਾਰਪੋਰੇਸ਼ਨ ਦੇ ਅਧਿਕਾਰੀ ਰੋਜ਼ਾਨਾ ਉਰੇ ਆਉਂਦੇ ਆ, ਤੁਸੀਂ ਦੁਕਾਨਾਂ ਲਾਉਂਦੇ, ਫਿਰ ਦੁਕਾਨਦਾਰ ਕਹਿੰਦੇ ਆ, ਸਾਡਾ ਵਰਸ਼ਨ ਨਹੀਂ ਲਿੱਤਾ, ਤੁਸੀਂ ਸਾਡੇ ਤੋਂ ਪੁੱਛਿਆ ਨਹੀਂ। ਜਦੋਂ ਅਸੀਂ ਪੁੱਛਦੇ ਤਾਂ ਇਹ ਲੋਕ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ। ਸੋ ਹੁਣ ਪ੍ਰਸ਼ਾਸਨ ਨੇ 1 ਅਗਸਤ ਤੱਕ ਦਾ ਟਾਈਮ ਦਿੱਤਾ ਹੈ। ਨਗਰ ਨਿਗਮ ਵੱਲੋਂ ਰੋਜ਼ਾਨਾ ਹੀ ਉਰੇ ਗੱਡੀਆਂ ਲੈ ਕੇ ਇੱਕ ਪ੍ਰਚਾਰ ਕੀਤਾ ਜਾਂਦਾ ਹੈ ਕਿ ਆਪਣੇ ਸਮਾਨ ਜਿਹੜੇ ਦੁਕਾਨਦਾਰ ਪੱਕੇ 15-15 ਹਜ਼ਾਰ ਰੁਪਏ, 10-10 ਹਜ਼ਾਰ ਰੁਪਏ ਦੇ ਵਿੱਚ ਫੜੀਆਂ ਲਗਵਾਈਆਂ ਪਈਆਂ ਦੁਕਾਨਾਂ ਤੇ, ਅੱਗੇ ਉਹ ਚੁਕਵਾ ਦਿਓ ਔਰ ਜਿਹੜਾ ਕਿ ਆਉਣ ਜਾਣੇ ਲੋਕਾਂ ਨੂੰ ਸਥਾਨ ਮਿਲੇ। ਮੈਂ ਹੋਰ ਤਸਵੀਰ ਦਿਖਾ ਰਿਹਾ ਕਿ ਇਹ ਉਰੇ ਹੈ, ਉਸ ਤੋਂ ਬਾਅਦ ਉਹ ਦੇਖੋ ਤੁਸੀਂ ਕਿੱਥੇ ਆ। ਅਸੀਂ ਦੁਕਾਨਦਾਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ, ਨਹੀਂ ਕੋਈ ਕਰਦਾ, ਤਾਂ ਇਹਦੇ ਤੇ ਫਿਰ ਅਗਲਾ ਕਹਿੰਦਾ ਵੀ ਤੁਹਾਨੂੰ ਨਹੀਂ ਪੁੱਛਿਆ ਜੀ ਮੀਡੀਆ ਨੇ। ਅਸੀਂ ਮੀਡੀਆ ਪੁੱਛ ਰਿਹਾ, ਤੁਸੀਂ ਦੱਸ ਦਿਓ, ਤੁਹਾਡੀ ਮੰਗ ਕੀ ਹੈ, ਤੁਹਾਡੀ ਕੀ ਮੰਗ ਹੈ? ਹੁਣ ਵੀ ਤੁਸੀਂ ਦੇਖ ਰਹੇ ਹੋ, ਹਜੇ ਇਹ ਦੁਪਹਿਰ ਦਾ ਟਾਈਮ ਹੈ, ਸ਼ਾਮ ਦੇ ਟਾਈਮ ਤੋਂ ਬਾਅਦ ਉਰੇ ਇੰਨਾ ਕੁ ਰਸ਼ ਹੋ ਜਾਂਦਾ ਹੈ ਵੀ ਅਗਰ ਕੋਈ ਈ ਰਿਕਸ਼ਾ ਜਾਂ ਕੋਈ ਸਕੂਟਰ ਜਾਂ ਕੁਝ ਵੀ, ਔਰ ਖਾਸ ਕਰਕੇ ਜਦੋਂ ਵੀ ਕਾਰਪੋਰੇਸ਼ਨ ਦੇ ਅਧਿਕਾਰੀ ਆਉਂਦੇ ਆ, ਪਿੱਛੋਂ ਆਵਾਜ਼ ਆ ਜਾਂਦੀ ਹੈ ਕਿ ਕਮੇਟੀ ਆ ਗਈ, ਕਮੇਟੀ ਆ ਗਈ, ਸਮਾਨ ਚੱਕ ਲੈਂਦੇ ਆ। ਪਰ ਇਹ ਜਿਹੜੀ ਐਤਵਾਰ ਦੀ ਤਸਵੀਰ ਹੈ, ਇੱਕ ਹੋਰ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ ਕਿ ਜਿੱਥੇ ਤੱਕ ਵਾਧਾ ਵਧਾਇਆ ਪਿਆ ਹੈਗਾ, ਕਿਉਂਕਿ ਬੇਸ਼ੱਕ ਕਮਿਸ਼ਨਰ ਕਾਰਪੋਰੇਸ਼ਨ ਲੱਖ ਲੱਖ ਦਾਅਵੇ ਕਰਦੇ ਆ ਕਿ ਅਸੀਂ ਸ਼ਹਿਰ ਦੇ ਵਿੱਚੋਂ ਕਰ ਰਹੇ, ਪਰ ਜਿਹੜੇ ਕਰੋਚਮੈਂਟ ਹੈਗੀ ਹੈ, ਜਿਹੜੇ ਕਬਜ਼ੇ ਹੈਗੇ ਆ, ਔਰ ਤੁਸੀਂ ਇੱਧਰ ਵੀ ਤਸਵੀਰ ਦੇਖ ਸਕਦੇ ਹੋ ਕਿ ਇਹ ਜਿਹੜਾ ਪਾਸਾ ਜਾ ਰਿਹਾ ਕਿਲ੍ਹਾ ਚੌਂਕ ਨੂੰ ਜਾ ਰਿਹਾ, ਕਿਲ੍ਹਾ ਚੌਂਕ ਨੂੰ ਪਾਸਾ ਜਾ ਰਿਹਾ ਇੱਧਰਲੇ ਪਾਸੇ, ਔਰ ਖਾਸ ਕਰ ਇਹ ਜਿਹੜਾ ਚੌਂਕ ਹੈ ਇਹ ਦੋ ਤਿੰਨ ਬਾਜ਼ਾਰਾਂ ਨੂੰ ਲੱਗਦਾ, ਠੀਕ ਹੈ। ਔਰ ਉਸ ਤੋਂ ਇਲਾਵਾ ਬੇਸ਼ੱਕ ਜਿਹੜੇ ਵਿਧਾਇਕ ਵੀ ਹੈਗੇ ਆ, ਉਹਨਾਂ ਨੇ ਵੀ ਜਿਹੜੀ ਲੈਂਡ ਵਿਭਾਗ ਦੇ ਅਧਿਕਾਰੀ ਹੈਗੇ ਆ ਕਾਰਪੋਰੇਸ਼ਨ ਦੇ, ਉਹਨਾਂ ਨੂੰ ਵੀ ਕਿਹਾ, ਪਰ ਅਸੀਂ ਕਈ ਵਾਰ ਦੁਕਾਨਦਾਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਕੈਮਰੇ ਅੱਗੇ ਬੋਲਣ ਨੂੰ ਕੋਈ ਉਹ ਨਹੀਂ। ਅਸੀਂ ਦੁਬਾਰਾ ਤੋਂ ਵੀ ਕੋਸ਼ਿਸ਼ ਕਰਦੇ ਹਾਂ, ਪਰ ਕੈਮਰੇ ਅੱਗੇ ਕੋਈ ਬੋਲਣ ਨੂੰ ਤਿਆਰ ਨਹੀਂ ਹੈਗਾ। ਅਸੀਂ ਇੱਕ ਵਾਰ, ਭਾਜੀ ਇਹ ਦੁਕਾਨ ਕਿਹਦੀ ਹੈ? ਤੁਹਾਡੀ ਹੈ?
ਇਹ ਕਾਫੀ ਦੇਰ ਤੋਂ ਲੱਗ।
ਤੁਹਾਨੂੰ ਪਤਾ ਕਾਰਪੋਰੇਸ਼ਨ ਵਾਲੇ ਪਿੱਛੇ ਜੀ ਆਏ ਸੀ, ਇੱਕ ਅਲੌਸਮੈਂਟ ਕਰਕੇ ਗਏ ਸੀ। ਉਹ ਕਹਿੰਦੇ ਵੀ ਜਿਹੜੀ ਸੰਡੇ ਮਾਰਕੀਟ ਹੈ, ਕਿਉਂਕਿ ਇਹ ਉਰੇ ਵੀ ਬਹੁਤ ਪੁਰਾਣੀ ਲੱਗਦੀ ਆ, ਅਸੀਂ ਵੀ ਸ਼ਹਿਰ ਦੇ ਵਿੱਚ ਰਹਿੰਦੇ, ਲੱਗਦੀ ਆ, ਪਰ ਉਹ ਕਹਿੰਦੇ ਜਿਹੜੀ ਸੰਡੇ ਮਾਰਕੀਟ ਆ ਛੋਟੀ ਬਾਰਾਦਰੀ 'ਚ ਚਲੀ ਗਈ, ਕਹਿੰਦੇ ਉਰੇ ਸੰਡੇ ਮਾਰਕੀਟ ਨਹੀਂ ਲੱਗ ਸਕਦੀ, ਤੁਹਾਡਾ ਵੀ ਰੁਜ਼ਗਾਰ ਹੈ, ਤੁਸੀਂ ਬਹੁਤ ਪੁਰਾਣੇ ਲਾ ਰਹੇ ਹੋ। ਕੋਈ ਹੋਈ ਹੈ ਤੁਹਾਡੀ ਗੱਲ ਕੀ? ਕਿਉਂਕਿ ਪ੍ਰਸ਼ਾਸਨ ਨੇ ਤੁਹਾਨੂੰ 1 ਅਗਸਤ ਤੱਕ ਦਾ ਟਾਈਮ ਦਿੱਤਾ, ਹੋਈ ਹੈ, ਤੁਹਾਨੂੰ ਪਤਾ ਇਹ ਗੱਲ ਦਾ?
ਹਾਂਜੀ, ਪਤਾ ਹੈ।
ਕਿੰਨੇ ਟਾਈਮ ਤੋਂ ਲਾ ਰਹੇ
ਇਹ ਕਾਫੀ ਦੇਰ ਤੋਂ ਲੱਗ ਰਹੀ ਹੈ।
ਹੋ? ਮਤਲਬ ਤੁਹਾਨੂੰ ਲੱਗਦਾ ਵੀ ਜ਼ਿਆਦਾ ਸਮਾਨ ਅੱਗੇ ਵਧਾਇਆ ਪਿਆ, ਥੋੜਾ ਤਾਂ ਔਖਾ ਤਾਂ ਹੈ?
ਹਾਂਜੀ, ਦਿੱਕਤ ਹੁੰਦੀ ਹੈ ਟ੍ਰੈਫਿਕ ਦਾ। ਹਾਂਜੀ।
ਦੇਖੋ, ਦੁਕਾਨਦਾਰ ਆਪਣੀ ਦੁਕਾਨਾਂ 'ਤੇ ਕੰਮ ਕਰਨ, ਕਿਸੇ ਦਾ ਕੋਈ ਮਨ ਨਹੀਂ ਦੁਖਦਾ ਨਾ, ਕਿਸੇ ਦਾ, ਚਾਹੇ ਪੁਲਿਸ ਹੈ ਚਾਹੇ ਕਾਰਪੋਰੇਸ਼ਨ ਹੈ, ਹਰ ਇੱਕ ਗਰੀਬ ਬੰਦੇ ਨੇ ਰੋਟੀ ਖਾਣੀ ਆ। ਪਰ ਜਦੋਂ ਆਪਾਂ ਅੱਗੇ ਵਾਧਾ ਵਧਾਇਆ ਪਿਆ, ਉਹਨੂੰ ਸਮਝਦੇ, ਆਪਣੀ ਗਲਤੀ ਸਮਝਦੇ ਵੀ ਅਸੀਂ ਵਾਧਾ ਵਧਾਇਆ ਪਿਆ।
ਹਾਂ, ਹਾਂਜੀ। ਹਾਂ, ਹਾਂਜੀ, ਗਲਤੀ ਹੈਗੀ ਹੈ, ਸਾਰੇ ਦੀ ਲੱਗਦੀ ਹੈ, ਇਸੇ ਕਰਕੇ ਇੱਕ ਦੂਜੇ ਨੂੰ ਦੇਖ ਕਰਕੇ ਸਾਰੇ ਲਾਉਂਦੇ ਆ।
ਉਹ ਬਿਲਕੁਲ ਕਹਿੰਦੇ ਇੱਕ ਦੂਜੇ ਨੂੰ ਦੇਖ ਕਰਕੇ ਸਾਰੇ ਹੀ ਲਾਉਂਦੇ ਆ। ਆਹ ਬੈਠੇ ਆ, ਇੱਕ ਇਹ ਪ੍ਰਧਾਨ ਜੀ ਵੀ ਹੈਗੇ ਆ। ਪ੍ਰਧਾਨ ਜੀ, ਤੁਸੀਂ ਇਸ ਬਾਜ਼ਾਰ ਦੇ ਹੈਗੇ ਹੋ, ਅਸੀਂ ਇਹਨਾਂ ਨਾਲ ਵੀ ਗੱਲ ਕਰ। ਤੁਸੀਂ ਬਾਜ਼ਾਰ ਦੇ ਹੋ, ਇੱਕ ਕਾਰਪੋਰੇਸ਼ਨ ਨੇ ਇੱਕ ਆਰਡਰ ਕੱਢਿਆ ਕਿ 31 ਅਗਸਤ ਤੱਕ ਉਰੇ ਦੁਕਾਨਾਂ ਲੱਗਣਗੀਆਂ, ਉਸ ਤੋਂ ਬਾਅਦ ਕਹਿੰਦੇ ਛੋਟੀ ਮਾਰਕੀਟ ਜਿਹੜੀ ਹੈਗੀ ਹੈ ਬਾਰਾਦਰੀ, ਉੱਥੇ ਜਾਓ। ਕੀ ਕਹੋਗੇ ਤੁਸੀਂ ਇਸ ਬਾਰੇ?
ਜੀ, ਬਿਲਕੁਲ ਸਹੀ ਆਰਡਰ ਕੱਢਿਆ ਜੀ। ਇਹ ਪੂਰੇ ਸਾਰੇ ਦੁਕਾਨਦਾਰ ਜਿਹੜੇ ਹੈ, ਹਰ ਇੱਕ ਬੰਦਾ ਕਿਰਾਏ ਤੇ ਬੈਠਾ ਹੈ। ਪੂਰੇ ਹਰ ਹਜ਼ਾਰ ਹਜ਼ਾਰ, 2-2 ਹਜ਼ਾਰ ਰੁਪਏ ਲੈ ਕੇ ਇੱਕ ਇੱਕ ਬੰਦਾ ਦੁਕਾਨਦਾਰ ਉਹ ਫੜੀ ਵਾਲੇ ਤੋਂ ਪੈਸੇ ਲੈਂਦਾ ਹੈ। ਦੱਸੋ, ਇਹ ਨਜਾਇਜ਼ ਨਹੀਂ ਹੈ? ਜਦੋਂ ਕਿ ਸਰਕਾਰ ਨੇ, ਗੌਰਮੈਂਟ ਨੇ ਜਗ੍ਹਾ ਦਿੱਤੀ ਸੀ ਉਹਨਾਂ ਨੂੰ ਬਾਰਾਂਦਰੀ, ਫਿਰ ਉਰੇ ਆ ਕੇ ਇਹਨਾਂ ਨੇ ਕਬਜ਼ਾ ਕਰਕੇ ਫਿਰ ਉਰੇ ਆ ਕੇ ਬੈਠ ਗਏ। ਕਿਲਾ ਚੌਂਕ ਤੋਂ ਲੈ ਕੇ ਅਨਾਰਦਾਨਾ ਚੌਂਕ ਤੱਕ ਹਰ ਇੱਕ ਬੰਦਾ ਕਿਰਾਏ ਤੇ ਬੈਠਾ, ਕੋਈ ਕਿਸੇ ਕੋਲ ਆਪਣਾ ਨਹੀਂ ਹੈ ਅੱਡਾ, ਕਿਸੇ ਕੋਲ ਆਪਣਾ ਸਾਈਜ਼ ਅੱਡਾ ਨਹੀਂ ਹੈਗਾ ਕਿ ਉਹ ਆਪਣੀ ਦੁਕਾਨ ਬਾਹਰ ਦੁਕਾਨ ਤੇ ਆ ਕੇ ਬੈਠੇ। ਇਹਨਾਂ ਨੇ ਫਿਰ ਦੇਖੋ ਤੁਸੀਂ ਉਰੇ ਕਿੰਨਾ ਜਾਮ ਲਾਇਆ ਪਿਆ, ਟ੍ਰੈਫਿਕ ਜਾਮ ਸਾਰੀ ਉਰੇ, ਇੱਕ ਗੱਡੀ ਨਿਕਲਣ ਦੀ ਥਾਂ ਨਹੀਂ ਹੈਗੀ। ਪੂਰਾ ਰੋਡ ਦੇਖੋ ਕਿਵੇਂ ਜਾਮ ਲੱਗਿਆ ਹੋਇਆ ਕਿ ਜਿਵੇਂ ਇਹਨਾਂ ਨੇ ਸਾਰੀ ਸੜਕ ਮੁੱਲ ਖਰੀਦੀ ਹੋਵੇ ਪਾਰਕਿੰਗ।
ਦੇਖੋ, ਕਹਿਣ ਦਾ ਦੇਖੋ ਕੰਮ ਸਾਰਿਆਂ ਨੇ ਕਰਨਾ, ਰੁਜ਼ਗਾਰ ਸਾਰਿਆਂ ਲਈ, ਹਰ ਇੱਕ ਬੰਦਾ ਘਰ ਕਮਾਉਣ ਆਉਂਦਾ। ਦੇਖੋ, ਨਜਾਇਜ਼ ਕਬਜ਼ੇ ਬਿਲਕੁਲ ਜ਼ਿਆਦਾ ਜ਼ਿਆਦਾ ਕੀਤੇ ਪਏ ਆ।
ਤੇ ਤੁਸੀਂ ਹਾਲ ਦੇਖੋ ਕੀ ਕੀਤਾ ਵਾ, ਦੇਖੋ ਹਾਲ ਤੁਸੀਂ ਦੇਖੋ, ਅੱਧੀ ਸੜਕ ਰੋਕੀ ਪਈ ਹੈ। ਦੇਖੋ ਤੁਸੀਂ ਬਣਾ ਕੇ ਲੈ ਕੇ ਜਾਓ ਪੂਰੀ।
ਬਿਲਕੁਲ, ਮੈਂ ਦੇਖ ਰਿਹਾ।
ਕਾਰਪੋਰੇਸ਼ਨ ਨੇ ਬਿਲਕੁਲ ਸਹੀ ਡਿਸੀਜਨ ਲਿੱਤਾ ਹੈ।
ਤੁਸੀਂ ਦੇਖਦੇ ਵੀ ਕਾਰਪੋਰੇਸ਼ਨ ਨੇ ਜਿਹੜਾ 1 ਅਗਸਤ ਵਾਲਾ ਡਿਸੀਜਨ ਹੈ, ਉਹ ਬਿਲਕੁਲ ਠੀਕ ਹੈ?
ਸਹੀ ਲਿੱਤਾ ਜੀ ਡਿਸੀਜਨ, ਬਿਲਕੁਲ ਸਹੀ। ਮੈਂ ਕਹਿੰਦਾ ਪਾਰਕਿੰਗ ਉੱਥੋਂ ਵੀ ਖਾਲੀ ਹੋਣੀ ਚਾਹੀਦੀ ਹੈ। ਉੱਥੇ ਵੀ ਹੋਟਲਾਂ ਨੂੰ ਬੜੀ ਪ੍ਰੋਬਲਮ ਆਉਂਦੀ ਹੈ। ਅਸੀਂ ਹੋਟਲ ਜਾਣਾ ਹੁੰਦਾ ਹੈ, ਉੱਥੇ ਸਾਰੀਆਂ ਫੜੀਆਂ ਲੱਗੀਆਂ ਹੁੰਦੀਆਂ ਅੱਗੇ, ਉੱਥੇ ਵੀ ਕਬਜ਼ਾ ਕੀਤਾ ਹੋਇਆ ਇਹਨਾਂ ਨੇ ਨਜਾਇਜ਼। ਉਹ ਜਿਹੜੇ ਦੁਕਾਨਦਾਰ ਉੱਥੇ, ਹਰ ਇੱਕ ਦੁਕਾਨਦਾਰ ਕੋਲ ਵੀ ਦੁਕਾਨਾਂ ਹੋਣ ਦੇ ਬਾਵਜੂਦ ਉੱਥੇ ਫੜੀਆਂ ਲਾ ਰਹੇ ਆ। ਮੈਂ ਕਹਿੰਦਾ ਸਰਕਾਰ ਨੂੰ ਚਾਹੀਦਾ, ਕਾਰਪੋਰੇਸ਼ਨ ਨੂੰ ਚਾਹੀਦਾ, ਇੱਕ ਇੱਕ ਬੰਦੇ ਨੂੰ ਇੱਕ ਇੱਕ ਅੱਡਾ ਦੇਣ। ਹਰ ਇੱਕ ਬੰਦੇ ਨੇ 10-10 ਅੱਡੇ ਸਾਂਭੇ ਮੈਂ ਬਾਰਾਂਦਰੀ ਦੀ।
ਬਾਰਾਦਰੀ ਦੇ ਵਿੱਚ।
ਔਰ ਦੁਕਾਨਦਾਰ ਉਹਨਾਂ ਤੋਂ ਜਿਹੜਾ ਕਿਰਾਏਦਾਰ ਜਿਹੜਾ ਉਹਨਾਂ ਤੋਂ
ਸਿਆਸੀ ਲੱਗਦਾ, ਸਿਆਸੀ ਵਿੱਚ ਹੈਗੇ, ਕਿਉਂਕਿ ਇੱਕ ਬੰਦਾ ਕਹਿੰਦਾ ਵੀ ਮੈਂ ਦੂਜੇ ਧੜੇ ਦਾ, ਇੱਕ ਕਹਿੰਦਾ ਮੈਂ ਦੂਜੇ ਧੜੇ ਦਾ। ਕਾਰਪੋਰੇਸ਼ਨ ਸਮਾਨ ਚੱਕ ਲੈ ਜਾਂਦੀ ਹੈ, ਫਿਰ ਉਹ ਫੋਨ ਕਰਾਉਂਦੇ ਆ ਜੀ ਤੁਹਾਡਾ ਸਮਾਨ ਛੁਡਾ ਦਿਓ ਜੀ, ਮੈਂ ਉਹਨਾਂ ਦਾ ਬੰਦਾ ਮੈਂ। ਇਹ ਤੁਹਾਨੂੰ ਲੱਗਦਾ ਵੀ ਸਿਆਸੀ ਭੇਟ ਚੜਿਆ ਪਿਆ ਸਾਰਾ ਬਾਜ਼ਾਰ ਹੀ?
ਨਹੀਂ, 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 ਇਹ ਕੋਈ ਗੱਲ ਨਹੀਂ ਹੈ। ਨਹੀਂ, ਸਿਆਸੀ ਵਾਲਾ ਤੇ ਕੋਈ ਗੱਲ ਨਹੀਂ ਹੈ। ਜਿਹੜਾ ਇਹਨਾਂ ਨੇ ਨਜਾਇਜ਼ ਉਰੇ ਕਬਜ਼ਾ ਕੀਤਾ ਪਿਆ
ਬਗੈਰ ਕਿਸੇ ਦੀ ਸ਼ਹਿ ਤੋਂ ਕੌਣ ਕਬਜ਼ਾ ਕਰ ਲੇਗਾ?
ਨਹੀਂ, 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 ਇਹ ਜਿਹੜੇ ਬੰਦੇ ਉਰੇ ਲਾ ਰਹੇ ਹੈ, ਕਿੰਨੇ ਸਾਲ ਤੋਂ ਨਜਾਇਜ਼ ਲਾ ਰਹੇ ਹੈ, ਜਦੋਂ ਕਿ ਸਰਕਾਰ ਨੇ ਇਹਨਾਂ ਨੂੰ ਬਾਰਾਦਰੀ ਇੱਥੋਂ ਚੱਕ ਕੇ ਬਾਰਾਦਰੀ ਜਗ੍ਹਾ ਦਿੱਤੀ ਸੀਗੀ, ਇਹ ਫੇਰ ਉਰੇ ਆ ਕੇ ਬੈਠ ਗਏ। ਔਰ ਦੁਕਾਨਦਾਰ, ਹਰ ਇੱਕ ਬੰਦਾ, ਹਰ ਇੱਕ ਦੁਕਾਨਦਾਰ ਕਿਰਾਇਆ ਲੈ ਰਿਹਾ ਹੈ, ਕੋਈ ਇਦਾਂ ਨਹੀਂ ਹੈ। ਤੁਸੀਂ, ਮੈਂ ਕਿਹਾ ਅਗਲੇ ਹਫਤੇ ਤੋਂ ਲਗਾ ਲਓ, ਜੇ ਕੋਈ ਦੁਕਾਨਦਾਰ ਆਪਣੀ ਅੱਗੇ ਫੜੀ ਲਗਾਉਣ ਲਾ ਦੇ ਦੇਵੇ ਜੇ ਬਿਨਾਂ ਪੈਸੇ ਤੋਂ।
ਉਹ ਕਾਰਪੋਰੇਸ਼ਨ ਦੇ ਕਮਿਸ਼ਨਰ ਇੱਕ ਗੱਲ ਕਹਿੰਦੇ ਆ, ਰੋਟੀ ਸਾਰਿਆਂ ਨੇ ਖਾਣੀ ਆ, ਖਾਓ, ਕੰਮ ਸਾਰਿਆਂ ਨੇ ਕਰਨਾ, ਕਰੋ, ਪਰ ਜਿਹੜਾ ਇੱਕ ਅੱਗੇ ਤੱਕ ਹੁਣ ਤੁਸੀਂ ਇਹ ਦੇਖ ਲਓ, ਪੂਰਾ ਤਸਵੀਰ ਦੇਖ ਰਹੇ ਹੋ ਵੀ ਕਿੱਥੇ ਤੋਂ ਕਿੱਥੇ, ਉਹ ਇੰਨੀ ਕੁ
ਨਜਾਇਜ਼ ਹੈ ਨਾ, ਨਜਾਇਜ਼ ਕੀਤਾ ਪਿਆ ਕਿ ਫਿਰ ਕਾਰਪੋਰੇਸ਼ਨ ਦਾ ਹੱਕ ਹੈ ਕਿ ਸਾਰੀਆਂ ਫੜੀਆਂ ਚੁਕਵਾ ਕੇ ਉਹਦੇ ਤੋਂ ਇਹਨਾਂ ਨੂੰ ਕਿਤੇ ਹੋਰ ਜਗ੍ਹਾ ਦਿੱਤੀ ਜਾਵੇ, ਜਿਸ ਕਰਕੇ ਮਾਰਕੀਟ ਖੁੱਲੀ ਹੋਵੇ ਔਰ ਬਾਜ਼ਾਰ ਵੀ ਬੰਦ ਹੋਵੇ। ਮੈਂ ਕਹਿੰਦਾ ਸੰਡੇ ਨੂੰ ਬਾਜ਼ਾਰ ਬੰਦ ਹੋਣਾ ਚਾਹੀਦਾ ਪੂਰਾ।
ਸੋ ਬਿਲਕੁਲ ਅਸੀਂ, ਤੁਸੀਂ ਵੀ, ਹਾਂਜੀ, ਤੁਸੀਂ ਦੱਸੋ। ਆ ਜਾਓ ਜੀ, ਇੱਧਰ ਆ ਜਾਓ। ਬਿਲਕੁਲ, ਅਸੀਂ ਦੇਖੋ ਤੁਹਾਡੀ ਸਮੱਸਿਆ ਅਸੀਂ ਤੁਹਾਨੂੰ ਦੱਸਾਂਗੇ, ਅਸੀਂ ਉਹ ਕਰਨ ਆਏ ਆ ਅਸੀਂ। ਹਾਂ ਬਿਲਕੁਲ, ਇੱਕ ਇਹ ਕੂੜੇ ਦਾ ਵੀ, ਇਹ ਵੀ ਦੇਖੋ ਬਿਲਕੁਲ।
ਕਿੰਨੀ ਮੁਸ਼ਕ ਮਾਰੀ ਹੈ ਦੇਖੋ। ਬਾਜ਼ਾਰਾਂ ਨੂੰ ਚਾਹੀਦਾ ਵੀ ਸਾਰਾ ਚੁਕਾਓ ਇਹ, ਕੋਈ ਗਾਹਕ ਖੜਦੇ ਨਹੀਂ। ਦੇਖੋ ਆਹ ਪਿਸ਼ਾਬਖਾਨਾ ਦੇਖੋ ਸਾਲਾ, ਆਹ ਜਿਹੜਾ ਆਇਆ ਬੰਦ ਕੀਤਾ ਪਿਆ। ਦੇਖੋ ਆਪਣਾ ਇੰਨਾ ਵਧੀਆ ਬਣਾ ਰੱਖਿਆ, ਲੇਡੀਜ਼ ਆਂਦੀ ਹੈ ਬਾਥਰੂਮ, ਲੇਡੀਜ਼ ਆਂਦੀ ਹੈ, ਇੰਨਾ ਔਖਾ ਹੁੰਦਾ ਬਾਥਰੂਮ ਵਾਸਤੇ, ਕੋਈ ਬਾਥਰੂਮ ਦੇਖੋ ਜਿੰਦਾ ਲਾ ਰੱਖਿਆ ਉਰੇ। ਕਿਆ ਹੈ ਇਹ ਦੱਸੋ? ਨਗਰ ਨਿਗਮ ਨੇ ਵੀ ਵੈਸੇ ਖੁੱਲਿਆ ਹੁੰਦਾ ਹੈ ਸਾਰਾ ਕੁਝ, ਸਫਾਈ ਹੋਣੀ ਚਾਹੀਦੀ ਹੈ ਪੂਰੀ, ਬੰਦਾ ਹੋਣਾ ਚਾਹੀਦਾ ਹੈ। ਦੇਖੋ ਤੁਸੀਂ ਹਾਲ ਤੁਹਾਡੇ ਸਾਹਮਣੇ ਬਾਜ਼ਾਰ ਦਾ।
ਬਾਜ਼ਾਰ ਨੂੰ ਕਿਵੇਂ ਦੇਖਦੇ ਹੋ?
ਬਾਜ਼ਾਰ ਦਾ ਠੀਕ ਹੈ ਜਿਸ ਤਰ੍ਹਾਂ ਚੱਲ ਰਿਹਾ।
ਸਿਆਪਾ ਹੀ ਮੁੜ ਜੇ ਜੀ। ਲੋਕੀ ਕਿਰਾਇਆ ਲੈ ਲੈ ਕੇ ਬੈਠੇ ਆ, ਦੂਜੇ ਨੂੰ ਰੋਟੀ ਖਾਣ ਨਹੀਂ ਦਿੰਦੇ। ਕਿਆ ਕਰੇਗਾ ਬੰਦਾ? ਸਾਡਾ ਅੱਡਾ ਜਾਏ, ਸਾਡਾ ਅੱਡਾ ਜਗਾ ਤਾਂ ਅਗਲਾ ਪੈਸੇ ਲੈ ਰਿਹਾ। ਦੱਸੋ, ਸਾਨੂੰ ਕੋਈ ਟੈਨਸ਼ਨ ਨਹੀਂ ਹੈ। ਮੈਂ ਸਾਰਾ ਚੱਕੇ ਵਧੀਆ, ਮੈਂ ਕਿਹਾ ਚੱਕਿਆ ਜਾਵੇ, ਬਹੁਤ ਵਧੀਆ।
ਤੋ ਬਿਲਕੁਲ ਤਸਵੀਰ ਹੈ ਕਿ ਇਹ ਦੇਖੋ ਕਿੰਨੀ ਗੰਦਗੀ ਹੈ, ਗੰਦਗੀ ਹੈ ਔਰ ਇਹ ਬਾਜ਼ਾਰ ਹੈ ਗੰਦਗੀ।
ਪਤਾ ਲੈ ਲੋਕਾਂ ਕੋਲ ਚਾਰ ਚਾਰ ਪੰਜ ਪੰਜ ਦੁਕਾਨਾਂ ਹੈ।
ਇਹਨਾਂ ਦਾ ਇੱਕ ਦੋਸ਼ ਹੈ ਕਿ ਇਹ ਬਾਥਰੂਮ ਹੈ, ਜਿਹੜੇ ਆਉਣ ਜਾਣ ਵਾਲੇ ਕੋਈ ਵੀ ਆਉਂਦੇ ਮੁਸਾਫਿਰ, ਤੁਸੀਂ ਬਾਥਰੂਮ ਦਾ ਹਾਲ ਦੇਖ ਰਹੇ ਹੋ, ਜਿਹੜਾ ਕਾਰਪੋਰੇਸ਼ਨ ਵੱਲੋਂ ਸ਼ੌਚਾਲਿਆ ਬਣਾਇਆ ਗਿਆ ਉਹਦਾ ਹਾਲ ਹੈ, ਕੂੜੇ ਦਾ ਢੇਰ ਹੈ ਜੀ। ਬਿਲਕੁਲ ਤੁਸੀਂ ਤਸਵੀਰ ਦੇਖ ਰਹੇ ਹੋ। ਸੋ ਬਾਕੀ ਮਾਰਕੀਟ ਚਲੀ ਜਾਵੇ ਜਾਂ ਕੋਈ ਕਹਿੰਦਾ ਇੱਧਰ ਰਹੇ, ਸੋ ਪ੍ਰਸ਼ਾਸਨ ਨੂੰ ਵੀ ਚਾਹੀਦਾ, ਗਰੀਬ ਬੰਦੇ ਆ ਇਹ, ਪਰ ਜਿਹੜੀ ਪ੍ਰਸ਼ਾਸਨ ਦੀ ਇੱਕੋ ਹੀ ਗੱਲ ਹੈ ਕਿ ਆਪਣੀ ਦੁਕਾਨਾਂ ਦੇ ਅੱਗੇ ਅੱਡੇ ਨਾ ਲਗਵਾਓ। ਜਿਹੜੀ ਪ੍ਰਸ਼ਾਸਨ ਵੱਲੋਂ ਜਗ੍ਹਾ ਦਿੱਤੀ ਪਈ ਹੈ, ਉਹਨਾਂ ਜਗ੍ਹਾ ਤੇ ਹੀ ਤੁਸੀਂ ਆਪਣੀ ਦੁਕਾਨਦਾਰੀ ਕਰੋ। ਪ੍ਰਸ਼ਾਸਨ ਨੇ ਵੀ ਇਹ ਇੱਕ ਦਾਅਵਾ ਕਰ ਰਹੇ ਆ ਕਿ ਅਸੀਂ ਬਹੁਤ ਵਾਰ ਇਹਨਾਂ ਨੂੰ ਪਹਿਲਾਂ ਚਾਰ ਵਾਰ ਅਲੌਸਮੈਂਟ ਹੋ ਚੁੱਕੀ, ਪਰ ਹੁਣ ਦੇਖਦੇ ਹਾਂ ਅਗਸਤ ਨੂੰ ਕਿਆ ਕਾਰਵਾਈ ਹੁੰਦੀ ਆ।